ਕਿਉਂ ਲੈ ਖੋਲ
ਆਪ ਦਾ ਲੱਗੀ ਲਾਈ ਆ। ਮੂਸੇ ਵਾਲੇ ਲਾਈ ਆ।
ਅਰਲ।
ਠੀਕ ਆ।
ਨਹੀਂ, ਵਧੀਆ ਕਰਿਆ ਕੰਮ। ਲੈ ਖੋਲੋ ਫਿਰ। ਕਿਉਂ ਜਾਂਦੀ ਹੈ ਨਾ ਪਾਣੀ ਵਾਂਗੂ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਹਾਂ,
ਹਾਂ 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 ਹਾਂ, ਜਮਾ ਸੈੱਟ। ਹੁਣ ਖੋਲੋ
ਐ ਜੋ ਵੀ ਭੱਜੋ ਭੱਜੋ ਕਰਦੀ ਹੈ।
ਖੋਲੋ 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 ਵੀ। ਲੈ ਵੀ ਮੁੰਡਿਓ, ਐਂ ਖੋਲਦੇ ਆ ਦਰਵਾਜ਼ੇ ਜਾਉਂਦਾ ਵਾਲਿਆਂ ਦੇ।
ਆਪਣੇ ਬਾਬੇ ਆਏ ਨੇ ਬਠਿੰਡੇ।
ਕਿਆ ਬਾਤ ਹੈ, ਕਿਆ ਬਾਤ ਹੈ।
ਤਾਂ ਗੇਟ ਦੀ ਫਿਟਿੰਗ ਬਹੁਤ ਸੋਹਣੀ ਹੋਈ ਹੈ ਯਾਰ।
ਹੈਂ, ਬਾਹਲੀ ਵਧੀਆ ਫਿਟਿੰਗ ਹੋਈ ਹੈ ਨਾ।
ਕਮਾਲ ਦੀ ਫਿਟਿੰਗ ਪੂਰੀ, ਇੱਕ ਨੰਬਰ ਫਿਟਿੰਗ ਆ।
ਸਹੀ ਗੱਲ ਹੈ, ਇੱਕ ਨੰਬਰ।
ਜਗਦਾ ਵੀ ਆ ਗੇਟ ਵੀ ਜਗਦਾ। ਪਾਲਸ ਵੀ ਪੂਰੀ ਓਕੇ ਦੀ ਰਿਪੋਰਟ ਆ।
ਹੂੰ ਲਿਆ ਗੱਡੀ ਓਏ, ਕਰ ਗੱਡੀ ਅੰਦਰ।
ਆਪ ਵੀ ਮੂੰਹੋਂ ਬੋਲਦੀ ਆ, ਮੂੰਹੋਂ ਬੋਲਦੀ ਆ, ਪਾਸ ਕੀਤੀ ਵੀ।
ਹੈਂ, ਸਹੀ ਗੱਲ, ਬਹੁਤ ਵਧੀਆ ਹੋਈ ਹੈ। ਗੇਟ ਕਿਹਦੇ ਆ? Classical interior hub. ਚੱਲ ਆਉਣ ਦੇ। ਕੋਠੀ ਵੀ ਸਿਰੇ ਹੀ ਆ। ਹੈਂ, ਲੈ ਵੀ ਮਿੱਤਰੋ।
ਐ ਬੋਲਦੇ ਕਿ ਜਿਹੜੇ ਵੀਰ ਨੇ ਬਠਿੰਡੇ ਕੰਮ ਦੇਖਣਾ ਹੋਵੇ ਤੇ ਇਹ ਵੀ ਕਲੋਨੀ ਜਾ ਹਨੂਮਾਨ ਦੇ ਮੰਦਿਰ ਦੇ ਸਾਹਮਣੇ ਕੋਠੀ ਬਣੀ ਹੋਈ ਆ ਇੱਧਰਲੀ ਸਾਈਡ ਬਾਦਲ ਰੋਡ ਤੇ, ਬਾਦਲ ਰੋਡ ਤੇ ਹਨੂਮਾਨ ਦੇ ਮੰਦਿਰ ਦੇ ਸਾਹਮਣੇ ਕੋਠੀ ਬਣੀ ਹੋਈ ਆ ਵੀ ਇੱਧਰ ਬੈਕ ਸਾਈਡ ਪੁਲ ਦੇ ਮੁੜ ਕੇ।
ਹੈਂ, ਹਾਂ, ਲੈ ਬੋਲ ਦੇ, ਕਿੱਥੇ ਹੈਗੀ? ਹਾਂ ਠੀਕ ਆ, ਮਤਲਬ ਜਿਹਨੇ ਕੰਮ ਦੇਖਣਾ ਇੱਥੇ ਆ ਜੇ। ਹੈਂ, ਠੀਕ ਆ।
ਹਾਂ, ਇੱਥੇ ਆ ਕੇ ਦੇਖ ਸਕਦਾ ਆਪਣਾ ਕੰਮ ਹੈ।
ਲਓ ਵੀ ਵੀਰੋ, ਹੈਂ, ਬਸ ਬਸ, ਠੀਕ ਹੈ, ਠੀਕ।
ਬਾਕੀ ਜਿਉਂਦ ਵਾਲੇ ਤਾਂ ਵੀ ਸਿਰਾ ਆ ਗਏ, ਜਿਉਂਦ ਵਾਲੇ ਵੀ ਸਿਰਾ।
ਬਾਕੀ ਲੈ ਬਾਈ, ਬਠਿੰਡੇ ਜਿਸਨੇ ਵੀ ਆਪਣੇ ਕਲਾਸੀਕਲ ਗੇਟਾਂ ਦਾ, ਕਈ ਵੀਰ ਪੁੱਛਦੇ ਆ ਵੀ ਕੰਮ ਦੇਖਣਾ, ਗੇਟ ਚੜਿਆ ਹੋਇਆ ਦੇਖਣਾ, ਤਾਂ ਬਠਿੰਡੇ ਇਹ ਕਲੋਨੀ ਬਣੀ ਆ ਨਵੀਂ, ਹਨੂਮਾਨ ਮੰਦਿਰ ਦੇ ਸਾਹਮਣੇ। ਕੀ ਨਾਂ ਹੈ ਕਲੋਨੀ ਦਾ? ਕਲੋਨੀ ਦਾ ਨਾਂ ਕੀ ਹੈ ਇਹਦਾ?
ਇਹ ਲਾਲ ਸਿੰਘ ਬਸਤੀ law college,
Lal Singh Basti
law college, law college
law college.
ਉਹ ਸਾਹਮਣੇ ਲਾਅ ਕਾਲਜ।
ਹਾਂ, ਲਾਲ ਸਿੰਘ ਬਸਤੀ ਹੈ। ਠੀਕ ਆ ਬਾਈ, ਬਠਿੰਡੇ ਇਹ ਮੰਨ ਲਾ ਲਾਲ ਸਿੰਘ ਬਸਤੀ ਤੇ ਸਾਹਮਣੇ ਲਾਅ ਕਾਲਜ ਬਣਿਆ ਹੋਇਆ, ਤੇ ਇੱਥੇ ਕਲੋਨੀ ਆ, ਕਲੋਨੀ ਦੇ ਵਿੱਚ ਗੇਟ ਲਾਇਆ ਤੇ ਫਾਰਮ ਹਾਊਸ ਸਰਦਾਰ ਸੂਬਾ ਸਿੰਘ ਬਰਾੜ ਦੀ ਇਹ ਕੋਠੀ ਹੈ।
ਸੂਬਾ ਸਿੰਘ ਬਰਾੜ, ਸਰਦਾਰ ਸੂਬਾ ਸਿੰਘ ਬਰਾੜ।
ਤੇ ਗੇਟ ਦੀ ਕਰੋ ਫਿਨਿਸ਼ਿੰਗ, ਇੱਕ ਨੰਬਰ। ਗੇਟ ਖੋਲਿਆ, ਹੁਣ ਸਾਰੇ ਕੋਠੀ ਦੇ ਅੰਦਰਲੇ ਗੇਟ ਵਗੈਰਾ ਟੰਗਣੇ ਸੀਗੇ, ਤੇ ਉਹਦੇ ਇਹ ਗੇਟ ਫਿੱਟ ਕਰਕੇ ਗਏ ਸੀ ਤੇ ਅੰਦਰ ਵਿੰਡੋ ਵਗੈਰਾ ਜਿਹੜਾ ਕੰਮ ਸੀ, ਤੇ ਅੱਜ ਖੋਲਿਆ ਵੱਡਾ ਗੇਟ। ਤੇ ਆਜੋ ਜਿਹਨੇ ਵੀ ਦੇਖਣਾ, ਬਠਿੰਡੇ ਲਾਅ ਕਾਲਜ ਸਾਹਮਣੇ ਆ ਤੇ ਲਾਲ ਸਿੰਘ ਬਸਤੀ ਇਹ ਕਲੋਨੀ ਆ। ਧੰਨਵਾਦ।